ਮਿਤੀ 2 ਤਰੀਕ ਨੂੰ ਇੱਕ 100 ਫੁੱਟੀ ਰੋਡ ਦੇ ਉੱਪਰ ਇੱਕ ਜਸਦੀਪ ਸਿੰਘ ਨੂੰ ਕੁਝ ਵਿਅਕਤੀਆਂ ਨੇ ਜਿਹੜੀ ਸੀਗੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ ਸੀਗੀਆਂ, ਜਿਸ ਸੰਬੰਧ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਵਾਇਰਲ ਹੋਈ ਸੀਗੀ। ਇਸ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ, ਇਹ ਗੋਨਿਆਣਾ ਮੰਡੀ ਦਾ ਰਹਿਣ ਵਾਲਾ ਸੀਗਾ, ਜਿਸ ਨੂੰ ਗੋਨਿਆਣਾ ਮੰਡੀ ਤੇ ਉਹਦੇ ਪਿੰਡ ਜੰਡਾਵਾਲਾ ਦੇ ਕੁਝ ਵਿਅਕਤੀ ਸੀਗੇ, ਉਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਸੀਗੀਆਂ। ਇਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 109, ਜੋ ਕਿ 307 IPC ਦੇ ਇਕੁਇਵਲੈਂਟ ਹੈਗਾ, ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ। ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮਾ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਅਸੀਂ CIA 1, CIA 2, SHO civil line ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਿਜ਼ਨ DSP city 2 ਕਰ ਰਹੇ ਸੀਗੇ। ਇਸ ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ 6 ਤਰੀਕ ਨੂੰ ਅਸੀਂ ਮੁਕੱਦਮਾ ਦੇ ਵਿੱਚ ਜਿਹੜੇ ਲੋੜੀਂਦੇ ਦੋਸ਼ੀ ਸੀਗੇ, ਲਵਪ੍ਰੀਤ, ਮਨਪ੍ਰੀਤ ਦੰਦੀਵਾਲ, ਕਰਨ ਢਿੱਲੋਂ ਤੇ ਨਾਲ ਗੁਰਪੰਥ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ। ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਟਾਂ ਮਾਰਨ ਦੇ ਸਮੇਂ, ਦੋ ਕੁਹਾੜੀਆਂ, ਡਾਂਗਾਂ, ਇੱਕ ਗੱਡੀ ਜਿਹੜੀ ਹੋਂਡਾ ਸਿਟੀ ਸੀਗੀ ਜਿਸ ਦੇ ਉੱਪਰ ਇਹ ਆਏ ਸੀਗੇ, ਇਹ ਸਾਰੀ ਜਿਹੜੀ ਅਸੀਂ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਬਰਾਮਦ ਕਰ ਲਈ ਸੀਗੀ। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ, ਜਿਹੜਾ ਕਿ 10 ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀਆਂ ਦੀ ਸ਼ਮੂਲੀਅਤ ਆਈ ਸੀਗੀ, ਉਸ ਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਿਫਤਾਰ ਕੀਤਾ ਹੈ। ਸੋ ਹੁਣ ਤੱਕ ਅਸੀਂ ਇਸ ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਲਵਪ੍ਰੀਤ, ਮਨਪ੍ਰੀਤ ਦੰਦੀਵਾਲ, ਕਰਨ ਢਿੱਲੋਂ, ਗੁਰਪੰਤ ਤੇ ਸਿਕੰਦਰ ਸਿੰਘ, ਇਹਨਾਂ ਪੰਜਾਂ ਦੋਸ਼ੀਆਂ ਨੂੰ ਅਸੀਂ ਇਸ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ। ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਸੋਨਾ, ਜੋ ਕਿ ਜੰਡਾਵਾਲਾ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ, ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ, ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ। ਜਿਹੜਾ ਇਸ ਦੇ ਵਿੱਚ ਜਿਹੜੇ ਲਵਪ੍ਰੀਤ ਹੈਗਾ, ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈਗੇ ਆ ਤੇ ਜਿਹੜਾ ਕਰਨ ਢਿੱਲੋਂ ਹੈਗਾ, ਇਸ ਦੇ ਉੱਪਰ ਇੱਕ ਜਿਹੜਾ ਲੜਾਈ ਝਗੜੇ ਦਾ ਮੁਕੱਦਮਾ ਸਿਟੀ ਮਲੋਟ ਦੇ ਵਿੱਚ ਦਰਜ ਹੈ।
ਵਜ੍ਹਾ ਰੰਜਿਸ਼ ਕੀ ਹੈ?
ਸਰ, ਕਾਰਨ ਕੀ ਸੀਗਾ ਇਹ ਲੜਾਈ ਦਾ ਜੀ?
ਵਜ੍ਹਾ ਰੰਜਿਸ਼?
ਇਹ ਵਜ੍ਹਾ ਰੰਜਿਸ਼ ਦੇ ਵਿੱਚ ਦੀ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਜਸਦੀਪ ਦਾ ਇੱਕ ਦੋਸਤ ਜਿਹੜਾ ਸੀਗਾ, ਉਹਨੇ ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀਗੀ ਉਸੇ ਦਿਨ ਹੀ, ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਨਿਆਣੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਸੀਗਾ। ਉਸ ਸਬੰਧ ਦੇ ਵਿੱਚ ਥਾਣਾ ਨਈਆਂਵਾਲਾ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਜਦੋਂ ਮਨਪ੍ਰੀਤ ਦੰਦੀਵਾਲ ਤੇ ਲਵਪ੍ਰੀਤ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ, ਤਾਂ ਇਹਨਾਂ ਨੇ ਉਸ ਦਾ ਬਦਲਾ ਲੈਣ ਲਈ ਜਿਹੜਾ ਹੈਗਾ 100 ਫੁੱਟੀ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਜਸਦੀਪ ਇੱਥੇ ਘੁੰਮ ਰਿਹਾ ਹੈ, ਤਾਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਤੇ ਜਸਦੀਪ ਨੂੰ ਇੱਥੇ ਘੇਰ ਲਿਆ ਤੇ ਤਲਵਾਰਾਂ ਨਾਲ ਜਿਹੜੀ ਇਹਦੀ ਵੱਟ ਕੀਤੀ।
ਜਿਹੜੀਆਂ ਕਾਰਾਂ ਭੰਨੀਆਂ ਗਈਆਂ ਸੀ, ਉਹ ਕਿਹਦੀਆਂ ਸੀਗੀਆਂ ਸਰ?
ਜਿਹੜੀ ਇਹਦੇ ਵਿੱਚ ਕਾਰ ਭੰਨੀ ਗਈ ਸੀ, ਇਹਦੇ ਜਸਦੀਪ ਦੇ ਇੱਕ ਦੋਸਤ ਸੀਗੀ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ, ਉਹ ਗੱਡੀ ਦੇਖ ਰਹੇ ਸੀਗੇ, ਇਹ ਉਹਦੇ ਦੋਸਤ ਦੀ ਗੱਡੀ ਸੀ।
ਸਰ, ਇਹ ਸਟੂਡੈਂਟ ਹੀ ਸੀ ਸਾਰੇ?
ਇਹਦੇ ਵਿੱਚ ਜਿਹੜਾ ਜਸਦੀਪ ਹੈਗਾ, ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ। ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ, ਵਿਦਇਨ 25 ਇਅਰਸ ਦੀ ਏਜ ਦੇ ਵਾਲੇ ਗਰੁੱਪ ਦੇ ਬੰਦੇ ਹੈਗੇ ਆ। ਕੁਛ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਇਹਨਾਂ ਦੀ ਆਲਮੋਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੇ ਹੈਗੀ ਜਿਵੇਂ ਪੜ੍ਹਾਈ ਜਿਹੜੀ ਕਰ ਰਹੇ ਨੇ। ਬਾਕੀ ਅਦਰਵਾਈਜ਼ ਜਿਹੜਾ ਹੈਗਾ ਜੌਬ ਵਗੈਰਾ ਕੋਈ ਨਹੀਂ ਕਰਦੇ ਇਹਨਾਂ 'ਚ।